ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਤੁਸੀਂ ਬਾਕੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਪਿੰਡ ਆਲਮਪੁਰ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਗਾਇਆ ਗਿਆ ਸੀ ਤੇ ਚਾਹ, ਬਿਸਕੁਟ ਤੇ ਮੱਠੀਆਂ ਦਾ ਲੰਗਰ ਲਾਇਆ ਹੋਇਆ ਸੀ ਜੀ ਪਿੰਡ ਵਿੱਚ। ਇਹ ਲੰਗਰ ਹੀ ਆਪਣੇ 2 ਦਿਨ ਚੱਲਿਆ ਸੀ, 24 ਦਸੰਬਰ ਤੇ 25 ਦਸੰਬਰ ਨੂੰ। 24 ਦਸੰਬਰ ਨੂੰ ਜੀ ਲੰਗਰ ਲੱਗਿਆ ਸੀ ਆਪਣੇ ਤੇ 25 ਦਸੰਬਰ ਨੂੰ ਸਮਾਪਤੀ ਕੀਤੀ ਸੀ ਜੀ। ਤੁਸੀਂ ਦੇਖ ਸਕਦੇ ਹੋ ਚਾਹ ਬਣ ਰਹੀ ਹੈ ਜੀ। ਤੇ ਇਹ ਸਥਾਨ ਤੇ ਇਹ ਆਪਾਂ ਲੰਗਰ ਹਰ ਸਾਲ ਲਾਉਂਦੇ ਹਾਂ ਜੀ। ਤੇ ਅਸੀਂ ਹਮੇਸ਼ਾ ਹੀ ਸਾਦਾ ਲੰਗਰ ਲਾਉਂਦੇ ਹਾਂ ਜਾਂ ਫਿਰ ਅਸੀਂ ਪ੍ਰਸ਼ਾਦੇ ਦਾ ਲੰਗਰ ਲਾਉਂਦੇ ਹਾਂ ਜੀ। ਤੇ ਰਾਤ ਦਾ ਸਮਾਂ ਹੋ ਗਿਆ ਜੀ। ਜੋ ਨਗਰ ਕੀਰਤਨ ਪਿੰਡ ਸਹੇੜੀ ਤੋਂ ਫਤਿਹਗੜ੍ਹ ਸਾਹਿਬ ਤੱਕ ਆਉਂਦਾ ਜੀ, ਕਿਉਂਕਿ ਉਹ ਸਭ ਤੋਂ ਲੰਬਾ ਨਗਰ ਕੀਰਤਨ ਹੁੰਦਾ, ਤਾਂ ਸਾਡੇ ਪਿੰਡ ਤਕਰੀਬਨ 10 ਕੁ ਵਜੇ ਉਹ ਨਗਰ ਕੀਰਤਨ ਪਹੁੰਚਦਾ ਜੀ। ਤੇ ਉਹਨਾਂ ਦੇ ਨਗਰ ਕੀਰਤਨ ਦੀ ਸਵਾਗਤ ਲਈ ਜੀ ਸਾਡੇ ਪਿੰਡ ਲੰਗਰ ਲਾਇਆ ਜਾਂਦਾ ਜੀ। ਤੇ ਆਪਾਂ ਇੱਕ ਵੀਡੀਓ ਬਣਾਈ ਹੈ ਜੀ ਨਗਰ ਕੀਰਤਨ ਦੀ ਥੋੜ੍ਹੀ ਜਿਹੀ। ਜੇ ਤੁਸੀਂ ਪੂਰੀ ਵੀਡੀਓ ਮੇਰੇ, ਮੈਂ ਡਿਸਕ੍ਰਿਪਸ਼ਨ ਵਿੱਚ Link ਦਊਂਗਾ ਜੀ, ਤੇ ਤੁਸੀਂ ਜ਼ਰੂਰ ਉਹ ਪੂਰੀ ਵੀਡੀਓ ਦੇਖ ਲਿਓ ਜੀ, ਜੋ ਆਪਣੇ ਪੂਰੀ ਨਗਰ ਕੀਰਤਨ ਦੀ ਵੀਡੀਓ ਬਣਾਈ ਹੈ, ਤਕਰੀਬਨ 1 ਘੰਟੇ ਦੀ ਵੀਡੀਓ ਹੈ ਜੀ ਉਹ, ਤੇ ਉਹ ਤੁਸੀਂ ਜ਼ਰੂਰ ਦੇਖ ਲਿਓ ਜੀ। ਤੇ ਉਹਦੇ ਵਿੱਚ ਕੀਰਤਨੀ ਜਥੇ ਕੀਰਤਨ ਸਰਵਣ ਕਰਾਉਂਦੇ ਨੇ ਜੀ, ਉਹਦੀ ਆਪਾਂ ਨੇ ਵੀਡੀਓ ਬਣਾਈ ਹੈ, ਉਹ ਤੁਸੀਂ ਜ਼ਰੂਰ ਦੇਖ ਲਿਓ ਜੀ। ਤੇ ਤੁਸੀਂ ਦੇਖ ਸਕਦੇ ਹੋ ਇਸ ਨਗਰ ਕੀਰਤਨ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਹਿੱਸਾ ਪਾਉਂਦੀ ਹੈ ਜੀ ਤੇ ਆਪਣਾ ਯੋਗਦਾਨ ਪਾਉਂਦੀ ਹੈ ਜੀ ਤੇ ਆਪਣੀ ਯਾਤਰਾ ਨੂੰ ਸਫਲ ਕਰਦੀ ਹੈ ਜੀ। ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਤੇ ਧੰਨ ਕਲਗੀ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਆਸ਼ੀਰਵਾਦ ਲੈਂਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੇ ਤਨ ਮਨ ਨਾਲ ਨੰਗੇ ਪੈਰੀਂ ਸੇਵਾ ਕਰਦੀ ਸੰਗਤ, ਝਾੜੂ ਲਾਉਂਦੀ, ਕੋਈ ਹਰ ਇੱਕ ਆਪਣੀ ਆਪਣੀ ਡਿਊਟੀ ਸੰਭਾਲ ਕੇ ਸੇਵਾ ਕਰਦੇ ਹੋਏ ਨੇ ਜੀ। ਤੇ ਆਪਾਂ ਵੀ ਫਿਰ ਇਸ ਨਗਰ ਕੀਰਤਨ ਦੇ ਨਾਲ ਹੀ ਅੱਗੇ ਗਏ ਸਾਂ। ਤੇ ਤੁਸੀਂ ਦੇਖ ਸਕਦੇ ਹੋ ਪਾਲਕੀ ਸਾਹਿਬ, ਜਿਸ ਵਿੱਚ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜੀ। ਤੇ ਇਹਨਾਂ ਦੀ ਛਤਰ ਛਾਇਆ ਵਿੱਚ ਇਹ ਨਗਰ ਕੀਰਤਨ ਹਰ ਸਾਲ 25 ਦਸੰਬਰ ਨੂੰ ਕੱਢਿਆ ਜਾਂਦਾ ਜੀ। ਪੰਜ ਪਿਆਰੇ ਸਾਹਿਬਾਨ ਤੇ ਉਹ ਰਥ ਵੀ ਇਸ ਨਗਰ ਕੀਰਤਨ ਵਿੱਚ ਹੁੰਦਾ ਹੈ, ਜਿਸ ਰਥ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਾਇਦ ਇੱਦਾਂ ਹੀ ਉਸ ਰਥ ਵਿੱਚ ਲਿਜਾਇਆ ਗਿਆ ਹੋਊਗਾ ਜੀ। ਇਹ ਬਿਲਕੁਲ ਸਾਹਮਣੇ ਤੁਸੀਂ ਰਥ ਦੇਖ ਰਹੇ ਹੋ ਜੀ। ਇੱਦਾਂ ਹੀ ਰਥ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਲੈ ਕੇ ਜਾਇਆ ਗਿਆ ਸੀ ਫਤਿਹਗੜ੍ਹ ਸਾਹਿਬ ਤੱਕ ਸਰਹੰਦ। ਤੁਸੀਂ ਦੇਖ ਸਕਦੇ ਹੋ।
ਤੇ ਇਹ ਨਗਰ ਕੀਰਤਨ ਹਰ ਸਾਲ ਇੱਦਾਂ ਹੀ ਲਿਆ ਜਾਂਦਾ ਜੀ ਤੇ ਬਹੁਤ ਹੀ ਹਜ਼ਾਰਾਂ ਦੀ ਸੰਖਿਆ ਵਿੱਚ ਇਸ ਨਗਰ ਕੀਰਤਨ ਵਿੱਚ ਸੰਗਤ ਆਉਂਦੀ ਹੈ ਜੀ ਤੇ ਬਹੁਤ ਦੂਰ ਦੂਰ ਤੋਂ ਸੰਗਤ ਇਸ ਨਗਰ ਕੀਰਤਨ ਵਿੱਚ ਆਉਂਦੀ ਹੈ ਜੀ। ਤੇ ਸਾਡੇ ਪਿੰਡ ਵੱਲੋਂ ਇਸ ਨਗਰ ਕੀਰਤਨ ਦਾ ਸਾਡੇ ਪਿੰਡ ਦੇ ਪਹੁੰਚਣ ਤੇ ਸਵਾਗਤ ਕੀਤਾ ਗਿਆ ਜੀ। ਪੰਜ ਪਿਆਰੇ ਸਾਹਿਬਾਨਾਂ ਨੂੰ ਸਰੋਪਾ ਦਿੱਤਾ ਗਿਆ ਜੀ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰੋਪਾ ਦਿਓ ਜੀ।
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮਹਾਰਾਜ ਕਹਿੰਦੇ, ਜਿਹੜਾ ਸ਼ਹਿਨਸ਼ਾਹ ਹੋਵੇ ਨਾ, ਉਹਦੇ ਜੇ ਕਿਤੇ ਦੋ ਚਾਰ ਰਾਤਾਂ ਇੱਧਰ ਉੱਧਰ ਹੋ ਜਾਣ ਨਾ, ਘਾਟੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਫਿਰ ਉਹ ਕਹਿੰਦਾ, ਬਾਦਸ਼ਾਹ ਦਰਵੇਸ਼, ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ। ਦਸਵੇਂ।